ਡੇਟ ਤੇ ਵੇਖਾਂ
ਹੁਣੇ ਅੱਧੀ ਖਾਈ ਹੋਈ ਹੈ।
ਉਹ ਤੇ ਮੈਂ ਖਾ ਲਈ ਹੁਣ ਤੇ ਉਹ ਤੇ ਮੇਰੇ ਤੇ ਕਸਾ ਆਉਣਾ ਅਸਰ ਜਿਹੜਾ ਆਉਣਾ।
ਅੱਠ ਇੱਕ ਦੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜਗਦੀਪ ਸਿੰਘ।
ਕੀ ਗੱਲਬਾਤ ਹੈ, ਅੱਜ ਵੇਰਕਾ ਵਾਲੇ ਤੁਹਾਡੇ ਘਰ ਆਏ ਆ, ਕੀ ਗੱਲਬਾਤ ਹੈ ਜੀ?
ਮੈਂ ਇਹਨਾਂ ਤੋਂ ਵੇਰਕਾ ਅ, ਪਿੰਨੀਆਂ ਖਰੀਦੀਆਂ ਸੀਗੀਆਂ ਪੰਜ।
ਜੀ।
ਇੱਕ ਖੋ- ਦੋ ਤੇ ਅਸੀਂ ਪਹਿਲਾਂ ਉੱਦਾਂ ਖਾ ਖਾ ਗਏ ਸੀਗੇ, ਨਹੀਂ ਤੇ ਕੁਛ ਦਿਖਿਆ।
ਹੂੰ।
ਆ ਤੀਜੀ ਖੋਲੀ ਹੈ ਤੇ ਉਹ ਚੋਂ ਸੁੰਡੀ ਨਿਕਲੀ ਹੈ, ਤਾਂ ਇਹਨਾਂ ਨੂੰ ਮੈਂ ਕੰਪਲੇਂਟ ਕੀਤੀ ਸੀ, ਤਾਂ ਆਏ ਨੇ।
ਹੂੰ। ਹੂੰ। ਹਾਂਜੀ ਬਾਈ ਜੀ, ਤੁਸੀਂ ਅੱਜ ਬਾਈ ਤੁਸੀਂ ਅੱਜ ਇਹਨਾਂ ਦੇ ਘਰ ਆਏ ਹੋ, ਤੁਸੀਂ ਵੇਰਕਾ ਦੇ ਮਾ- ਸੇਲ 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 ਵੱਲੋਂ ਆਏ ਜੀ ਤੁਸੀਂ?
ਬਹਿ ਜਾਓ ਪ੍ਰਦੀਪ। ਹਾਂਜੀ ਹਾਂਜੀ।
ਹਾਂਜੀ, ਸੇਲ ਵਾਲਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਇਕਬਾਲ ਹੈ ਜੀ।
ਤੁਸੀਂ ਹੁਣ ਇਹਨਾਂ ਨੇ ਤੁਹਾਨੂੰ ਸੁੰਡੀ ਦਿਖਾਈ ਹੈ ਵੇਰਕਾ ਦੇ ਇਹ ਪਿੰਨੀ ਦੇ ਵਿੱਚ, ਉਹ ਸਹੀ ਹੈ ਜੀ?
ਨਹੀਂ, ਅਸੀਂ ਇਹ ਦੇਖੋ, ਅਸੀਂ ਇਹਨਾਂ ਦੇ ਵੱਲੋਂ ਕੰਪਲੇਂਟ ਪਾਈ ਗਈ ਸੀ, ਠੀਕ ਹੈ
ਹੂੰ।
ਨਹੀਂ ਸਰ, ਮੈਂ ਇਹ ਕਹਿ ਰਿਹਾ ਕਿ ਜਿਹੜੀ ਇਹਦੇ ਸੁੰਡੀ ਦਿਖਾਈ ਗਈ, ਉਹ ਸਹੀ ਦਿਖਾਈ ਗਈ ਹੈ ਜੀ?
ਨਾ, ਅਸੀਂ ਅਟੈਂਡ। ਸੁੰਡੀ ਦੇਖੋ ਜੀ, ਪ੍ਰੋਡਕਟ ਸਾਰਾ ਖੁੱਲ੍ਹਾ ਹੋਇਆ ਸਾਡਾ, ਠੀਕ ਹੈ ਨਾ।
ਹਾਂਜੀ।
ਅਸੀਂ ਹੁਣ ਆਪ ਖੋਲ੍ਹ ਕੇ ਚੈੱਕ ਕਰਾਂਗੇ, ਡੇਟ ਵਾਈਜ਼ ਇਹਨਾਂ ਦੀ ਨੋਟ ਕਰਾਂਗੇ, ਸਾਰਾ ਕੁਝ ਦੇਖਾਂਗੇ ਕਾਜ਼ ਕੀ ਹੋਇਆ,
ਪ੍ਰੋਡਕਸ਼ਨ ਦੇਖੋ, ਚੈੱਕ।
ਹੂੰ।
ਠੀਕ ਹੈ ਨਾ। ਇਹ ਬਾਈ ਫਾਲਟ ਕੋਈ ਜਿੱਥੇ ਰੱਖੀ ਗਈ ਹੈ ਪਿੰਨੀ,
ਹੂੰ।
ਹੂੰ।
ਠੀਕ ਹੈ ਨਾ, ਜਿਹੜੇ ਫਰਿੱਜ 'ਚ ਰੱਖੀ ਗਈ ਹੈ ਜਾਂ ਜਿਹੜੇ ਕੰਟੇਨਰ 'ਚ ਰੱਖੀ ਗਈ ਹੈ, ਕੋਈ ਲੀਕ ਪੈਕਟ ਕਰਕੇ ਉਹਦੇ ਨਾਲ ਲੱਗ ਕੇ ਆਈ ਹੈ ਸੁੰਡੀ
ਹੂੰ।
ਹੂੰ।
ਜਾਂ ਵੈਸੇ ਆਈ ਹੈ। ਸੁੰਡੀ ਹੈ ਵੀ ਹੈ ਜਾਂ ਨਹੀਂ ਹੈ, ਇਹ ਵੀ ਕਨਫਰਮ ਨਹੀਂ ਹੈ ਹਜੇ।
ਨਹੀਂ, ਤੁਸੀਂ ਹੁਣ ਚੈੱਕ ਕਰੀ ਸੀ?
ਉਹ ਚਾਹੇ ਸੁੰਡੀ ਨਹੀਂ ਹੈ।
ਨਹੀਂ, ਇਹ ਵੀ ਕਨਫਰਮ ਨਹੀਂ
ਨਹੀਂ, ਤੁਸੀਂ ਆ ਚੈੱਕ ਕੀਤੀ
Very good,
ਹੈ ਨਾ ਜੀ।
ਹੈ ਤੁਸੀਂ?
very good, very good. ਸੁੰਡੀ ਨਹੀਂ ਹੈ।
ਤੁਸੀਂ
ਨਹੀਂ, ਇਹ ਕਨਫਰਮ ਨਹੀਂ ਹੈ ਨਾ ਜੀ, ਇਹ
ਮੈਂ ਨਹੀਂ ਇਹਨੂੰ ਇਹਨੂੰ ਲੈਬ 'ਤੇ ਭੇਜ ਦਵਾਂ?
ਸਰ, ਕਨਫਰਮ ਕਰ
ਕਨਫਰਮ ਤਾਂ ਕਰ ਲਈਏ ਨਾ ਜੀ।
ਨਹੀਂ, ਮੈਂ ਲੈਬ
ਲੈਣ ਦਿਓ।
ਨਹੀਂ ਨਹੀਂ ਨਹੀਂ, ਆ
ਭੇਜ ਦਿੰਦਾ।
ਨਹੀਂ, ਤੁਸੀਂ
ਤੁਸੀਂ ਆ ਦੇਖੋ ਆ ਤੁਸੀਂ ਆਹ ਤੁਸੀਂ ਹੱਥ ਆ ਦੇਖੋ, ਇੱਥੇ ਪਿੰਨੀ ਸੀਗੀ, ਆ ਤੁਸੀਂ ਹੱਥ ਨਾਲ ਹੁਣੇ ਮਸਲੀ ਐਦਾਂ ਕਰੀ ਹੈ।
ਨਹੀਂ, ਮਸਲੀ ਮਸਲੀ ਥੋੜੀ ਨਾ ਜੀ।
ਵੀਰ ਜੀ,
ਬਾਈ, ਤੁਸੀਂ ਐਦਾਂ ਕਰਿਆ ਕਿ ਨਹੀਂ ਕਰਿਆ?
ਨਹੀਂ, ਮਸਲੀ ਥੋੜੀ ਨਾ ਹੈ, ਅਸਲ ਚੈੱਕ ਤਾਂ ਕਰਨੀ ਹੈ ਨਾ ਜੀ।
ਫਿਰ ਹੋਰ ਕੀ ਹੁੰਦਾ ਮੈਨੂੰ? ਨਹੀਂ ਨਹੀਂ, ਇਹਨੂੰ ਐਦਾਂ ਮਸਲਾ ਕੀ ਕਹਿੰਦੇ ਆ ਜੀ? ਉਂਗਲ ਨੂੰ ਐਦਾਂ ਜੇ ਆਪਾਂ
ਮੇਰੀ
ਚਲੋ ਕੋਈ ਗੱਲ ਨਹੀਂ,
ਮਸਲਾਂਗੇ, ਕੀ
ਗੱਲ ਸੁਣੋ,
ਤੁਸੀਂ
ਕਹਾਂਗੇ ਉਹਨੂੰ?
ਇੱਕ ਮਿੰਟ, ਮੇਰੀ ਗੱਲ ਸੁਣੋ।
ਵੈਰੀ ਗੁੱਡ, ਬਹੁਤ ਅੱਛੀ ਗੱਲ ਕਿ ਤੁਸੀਂ ਕਿਹਾ ਕਿ ਸੁੰਡੀ ਨਹੀਂ ਹੈ।
ਤੁਸੀਂ ਸਰਿਆਮ ਇੱਥੋਂ ਮਸਲੀ ਹੈ।
ਇਹਨੂੰ ਮੈਂ ਫੋਰੈਂਸਿਕ ਲੈਬ 'ਚ ਭੇਜ ਦਿੰਦਾ, ਉੱਥੋਂ ਪਤਾ ਲੱਗ ਜੂਗਾ।
ਨਹੀਂ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਤੁਸੀਂ ਪਹਿਲਾਂ ਗੱਲ ਤਾਂ ਕਰ ਲੈਣ ਦਿਓ, ਤੁਸੀਂ ਆਪਦਾ ਕੈਮਰਾ ਖੋਲ ਕੇ ਖੜ ਗਏ।
ਨਹੀਂ ਨਹੀਂ, ਸੁੰਡੀ ਤੇ ਵਿਕਣ ਦੀ ਉਹ ਤਾਂ ਹੈਗੀ ਆ, ਉਹ ਸਾਫ਼ ਹੀ ਲੱਭਣ ਦੀ ਆ।
ਬਾਈ ਜੀ, ਮੈਨੂੰ ਆਹ ਦੱਸੋ, ਅਸੀਂ ਤੁਸੀਂ ਇਹਨਾਂ ਦੇ ਘਰ ਆਏ ਹੋ, ਇਹਨਾਂ ਤੋਂ ਪੁੱਛਿਆ, ਤੁਹਾਨੂੰ ਇਹਨਾਂ ਨੇ ਦਿਖਾਇਆ, ਸੁੰਡੀ ਉਹਦੇ ਵਿੱਚ ਸੀਗੀ ਨਾ?
ਤੁਹਾਡੇ ਬੰਦੇ ਦਾ ਕਹਿਣਾ ਯਾਰ, ਅਸੀਂ ਨਹੀਂ ਕਹਿ ਰਹੇ।
ਅਸੀਂ ਆਹ ਦੋ ਪੀਸਿਸ ਜਿਹੜੇ ਨੇ ਉਹਨਾਂ ਨੂੰ ਖੋਲ ਕੇ ਤਾਂ ਦੇਖ ਲਈਏ।
ਨਹੀਂ, ਦੋ ਦੂਜੇ ਜਿਹੜੇ ਜਿਹੜੇ ਪਹਿਲਾ ਪੀਸ ਖਾਦੇ, ਸੁੰਡੀ ਸੀਗੀ ਕਿ ਨਹੀਂ?
ਨਹੀਂ, ਉਹਦਾ ਹਜੇ ਕੰਫਰਮ ਨਹੀਂ ਹੈ ਜੀ ਸਾਨੂੰ, ਉਹਦਾ ਸਾਨੂੰ ਕਨਫਰਮ ਨਹੀਂ ਹੈ।
ਮਤਲਬ ਕਿ ਸੁੰਡੀ ਨਹੀਂ ਹੈ ਜੀ ਤੁਹਾਡੇ ਕਹਿਣ ਦਾ ਮਤਲਬ? ਮਤਲਬ ਤੁਸੀਂ ਸੁੰਡੀ ਨਹੀਂ ਗਿਣਦੇ?
ਨਾ।
ਠੀਕ ਹੈ ਜੀ, ਇਹ ਕਹਿ ਰਹੇ ਹੈ ਕਿ ਇਹ ਸੁੰਡੀ ਨਹੀਂ ਹੈ ਜੀ।
ਨਾ।
ਹੁਣ ਤੁਸੀਂ ਦੱਸੋ ਕਿ ਅਗਲਾ ਐਕਸ਼ਨ ਤੁਸੀਂ ਕੀ ਲੈਣਾ ਚਾਹੁੰਦੇ ਹੋ?
ਮੈਂ ਇਹਨੂੰ ਲੈਬ ਤੇ ਭੇਜ ਦਿਆਂਗਾ। ਮੈਂ ਖਰੜ ਫੋਰੈਂਸਿਕ ਲੈਬ ਤੇ ਭੇਜ ਦਿੰਦਾ, ਉੱਥੋਂ ਪਤਾ ਲੱਗ ਜੂਗਾ, ਰਿਪੋਰਟ ਆ ਜੂਗੀ ਕੀ ਹੈਗਾ।
ਠੀਕ ਹੈ।